ਅੱਜ ਇੱਕ ਬਹੁਤ ਵੱਡਾ ਦਿਨ ਹੈ ਜੀ। ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਪਟਿਆਲਾ ਸ਼ਹਿਰ ਦੇ ਲੋਕਾਂ ਨੂੰ, ਪਟਿਆਲੇ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਇੱਕ ਬਹੁਤ ਵੱਡਾ ਤੋਹਫਾ ਕਹੂੰਗਾ ਮੈਂ, ਉਹਨਾਂ ਨੇ ਇੱਕ ਬਹੁਤ ਵੱਡਾ ਜਿਹੜਾ ਯੋਗਦਾਨ ਹੈ ਲੋਕਾਂ ਦੀ ਸੇਵਾ ਵਾਸਤੇ। ਉਹਦੇ ਵਿੱਚ ਜਦੋਂ ਤੁਹਾਨੂੰ ਯਾਦ ਹੋਣਾ ਕਿ ਪਿਛਲੀਆਂ ਸਰਕਾਰਾਂ ਵੇਲੇ ਜਦੋਂ ਕੋਈ ਐਕਸੀਡੈਂਟ ਦਾ ਕੇਸ ਆਉਂਦਾ ਸੀ, ਹੈਡ ਇੰਜਰੀ ਦਾ ਕੇਸ ਆਉਂਦਾ ਸੀ, ਕਹਿੰਦਾ ਸੀ ਚੰਡੀਗੜ੍ਹ ਲੈ ਜਾਓ ਜਾਂ ਪ੍ਰਾਈਵੇਟ 'ਚ ਲੈ ਜਾਓ। ਪਹਿਲਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਐਮਰਜੈਂਸੀ ਦੇ ਉੱਪਰ ਸੌ ਬੈੱਡਡ ਜਿਹੜੀ ਅਸੀਂ, ਤੁਹਾਨੂੰ ਯਾਦ ਹੋਣਾ ਵੀ ਅਸੀਂ ਆਈਸੀਯੂ ਸ਼ੁਰੂ ਕੀਤਾ ਸੀ ਔਰ ਸੁਪਰ ਸਪੈਸ਼ਲਟੀ ਵਿੰਗ ਦੇ ਵਿੱਚ ਸਾਡੇ ਅ, ਸਾਡੀ ਸਰਕਾਰ ਆਉਣ ਤੋਂ ਬਾਅਦ ਉੱਥੇ ਹਾਰਟ ਦੇ ਡਾਕਟਰ, ਬ੍ਰੇਨ ਦੇ ਡਾਕਟਰ, ਇਹਦੀ ਸਾਰੀਆਂ ਸਰਵਿਸਿਜ਼ ਜਿਹੜੀਆਂ ਹੈਗੀਆਂ ਲੈਬ ਸ਼ੁਰੂ ਹੋਈਆਂ। ਤੇ ਅੱਜ ਜਿਹੜਾ ਹੈਗਾ ਅਸੀਂ ਦੋ ਸੌ ਛਪੰਜਾ ਬੈੱਡ ਦਾ ਜਿਹੜਾ ਹੈਗਾ ਉਹ ਟਰੋਮਾ ਸੈਂਟਰ, ਉਹਦੇ ਨਾਲ ਜਿਹੜਾ ਪੰਜਾਹ ਬੈੱਡ ਦਾ ਉਹ ਆਲਮੋਸਟ ਇਸ ਸਾਲ ਦੇ ਵਿੱਚ ਤਿਆਰ ਹੋ ਜਾਏਗਾ। ਇਹਨੂੰ ਅ, ਲੱਗਣਗੇ ਸੋਲਾਂ ਅਠਾਰਾਂ ਮਹੀਨੇ ਤੇ ਇਹ ਅ, ਦੋ ਸੌ ਛਪੰਜਾ ਬੈੱਡ ਹੋਣਗੇ, ਬਿਆਸੀ ਕਰੋੜ ਰੁਪਈਆ ਇਹਦੇ ਤੇ ਖਰਚਾ ਆਏਗਾ ਔਰ ਨਾਲ ਜਿਹੜਾ ਪੰਜਾਹ ਬੈੱਡ ਦਾ ਮਿਲਾ ਕੇ ਸਾਡੇ ਕੋਲੇ ਤਿੰਨ ਸੌ ਤੋਂ ਵ- ਵੱਧ ਜਿਹੜੇ ਐਮਰਜੈਂਸੀ ਦੇ ਬੈੱਡ ਹੋ ਜਾਣਗੇ। ਕਿਸੇ ਵੀ ਇੱਕ ਵੀ ਮਰੀਜ਼ ਨੂੰ ਸਾਨੂੰ ਰੈਫਰ ਨਹੀਂ ਕਰਨਾ ਪਏਗਾ ਕਿ ਸਾਡੇ ਕੋਲੇ ਵੈਂਟੀਲੇਟਰ ਬੈੱਡ ਹੈ। ਅ, ਇਹ ਬਹੁਤ ਵੱਡੀ ਅ, ਜਿਹੜੀ ਹੈਗੀ ਆ ਅਮ, ਅ, ਮਰੀਜ਼ਾਂ ਨੂੰ ਜਿਹੜੀ ਇਹ ਸਹੂਲਤ ਮਿਲੇਗੀ। ਇਹਦੇ ਨਾਲ ਨਾਲ ਜਿਹੜੇ ਬੱਚੇ ਇੱਥੇ ਕੰਮ ਕਰਦੇ ਆ, ਜਿਹੜੇ ਪੋਸਟ ਗ੍ਰੈਜੂਏਸ਼ਨ ਕਰਦੇ ਆ, ਅਸੀਂ ਉਹਨਾਂ ਨੂੰ ਜੂਨੀਅਰ ਰੈਜ਼ੀਡੈਂਟ ਕਰ ਕਹਿੰਦੇ ਆ, ਉਹਨਾਂ ਦੇ ਵਾਸਤੇ ਜਿਹੜਾ ਹੈਗਾ ਇੱਕ ਬਹੁਤ ਹੀ ਮਾਡਰਨ, ਜਿਹਦੇ ਵਿੱਚ ਉਹਨਾਂ ਦੇ ਬਹੁਤ ਵਧੀਆ ਕਮਰੇ ਆ, ਜਿਹਦੇ ਵਿੱਚ ਏਸੀ ਲਾਉਣ ਦੀ ਪ੍ਰੋਵੀਜ਼ਨ ਹੈ ਔਰ ਉਹਦੇ ਨਾਲ ਉਹਨਾਂ ਦੀ ਉੱਥੇ ਮੈਸ, ਸਪੋਰਟਸ ਦੀ ਫੈਸਿਲਿਟੀ, ਉਹ ਸਾਰਾ ਜਿਹੜਾ ਉਹ ਵੀ ਅ, ਤਕਰੀਬਨ ਤਕਰੀਬਨ ਜਿਹੜਾ ਹੈਗਾ ਉਹ ਪੰਦਰਾਂ ਕਰੋੜ ਰੁਪਏ ਦੇ ਨਾਲ ਉਹ ਅ, ਤਿਆਰ ਹੋਏਗਾ। ਅ, ਇਹਦੇ ਨਾਲ ਇੱਕ ਜਿਹੜੇ ਪੇਸ਼ੈਂਟਸ ਹੁੰਦੇ ਆ ਐਮਰਜੈਂਸੀ ਚੋਂ, ਓਪੀਡੀ ਚੋਂ, ਉਹਨਾਂ ਨੂੰ ਪਹਿਲਾਂ ਲੈਬੋਰਟਰੀ ਲੱਭਣੀ ਪੈਂਦੀ ਆ, ਫਿਰ ਪੈਸੇ ਕਿਤੇ ਹੋਰ ਦੇਣਾ ਅ, ਦੇਣ ਵਾਸਤੇ ਜਮ੍ਹਾਂ ਕਰਾਉਣ ਲਈ ਜਾਣਾ ਪੈਂਦਾ। ਉਹਦੇ 'ਚ ਦੋ ਚੀਜ਼ਾਂ ਹੋਈਆਂ। ਇੱਕ ਤਾਂ ਹੈਗਾ ਕਿ ਪੇਸ਼ੈਂਟ ਨੇ ਕਿਤੇ ਨਹੀਂ ਜਾਣਾ, ਉੱਥੇ ਹੀ ਟੈਸਟ ਹੋ ਜਾਣੇ ਆ, ਸਾਰਾ ਕੁਝ ਉੱਥੇ ਹੀ ਹੋਣਾ, ਸਾਰੀ ਫੈਸਿਲਿਟੀ ਉੱਥੇ ਹੋਣੀ ਆ। ਤੇ ਦੂਜੀ ਗੱਲ ਹੈ ਪੈਸੇ ਦੇਣ ਦਾ ਟਾਂਟਾ ਹੀ ਖਤਮ ਕਰਤਾ ਜੀ। ਹੁਣ ਕੀ ਹੈ ਕਿ ਪਹਿਲਾਂ ਸਾਡੇ ਜਿਹੜੇ ਮਾਨਯੋਗ ਮੁੱਖ ਮੰਤਰੀ ਦੀ ਸਰਕਾਰ ਨੇ ਪਹਿਲਾਂ ਬਿਜਲੀ ਦੇ ਬਿੱਲ ਨੱਬੇ ਪਰਸੈਂਟ ਪਰਿਵਾਰਾਂ ਦੇ ਬਿ- ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਤੇ ਹੁਣ ਮੁੱਖ ਮੰਤਰੀ ਸਾਹਿਬ ਨੇ ਜਿਹੜੀ ਨਵੀਂ ਸਕੀਮ ਲੈ ਕੇ ਆਇਆ, ਜੋ ਅਰਵਿੰਦ ਕੇਜਰੀਵਾਲ ਜੀ ਨੇ ਪੰਜਾਬ ਦੇ ਲੋਕਾਂ ਨੂੰ ਤੋਹਫਾ ਦਿੱਤਾ ਹੈ, ਉਹ ਹੈਗਾ ਕਿ ਹਸਪਤਾਲ ਦਾ ਹੰਡਰਡ ਪਰਸੈਂਟ ਬਿੱਲ ਜ਼ੀਰੋ। ਬਹੁਤ ਸਾਰੇ ਪੇਸ਼ੈਂਟਸ ਮੈਨੂੰ ਦਿਖਾ ਰਹੇ ਸੀਗੇ, ਹੁਣ ਪੈਸੇ ਜਮ੍ਹਾਂ ਕਰਾਣੇ ਨਹੀਂ। ਜਿਹੜੀ ਬਹੁਤ ਸਾਰੇ ਮੇਰੇ ਭਰਾ ਪੱਤਰਕਾਰ ਵੀ ਪੁੱਛਦੇ ਹੁੰਦੇ ਸੀ, ਲੋਕ ਵੀ ਪੁੱਛਦੇ ਹੁੰਦੇ ਸੀ ਵੀ ਤੁਸੀਂ ਇਹਦੇ 'ਚ ਯੂਜ਼ਰ ਚਾਰਜਿਸ ਤਾਂ ਹੈਗੇ ਆ ਜੀ। ਹੁਣ ਸਾਰੇ ਯੂਜ਼ਰ ਚਾਰਜਿਸ ਖਤਮ ਹੋ ਗਏ। ਕਿਸੇ ਨੇ ਦਵਾਈ ਖਰੀਦਣ ਨਹੀਂ ਜਾਣਾ, ਕਿਉਂਕਿ ਸਾਡੇ ਜਿਹੜੇ ਪੰਜਾਬ ਦੇ ਹੰਡਰਡ ਪਰਸੈਂਟ ਲੋਕਾਂ ਦਾ ਦਸ ਲੱਖ ਦਾ ਹਰ ਪਰਿਵਾਰ ਦਾ ਮੁੱਖ ਮੰਤਰੀ ਸਿਹਤ ਯੋਜਨਾ ਦਾ ਕਾਰਡ ਬਣਨਾ। ਉਹ ਇਹ ਹਸਪਤਾਲਾਂ ਦੇ ਬਿੱਲ ਜ਼ੀਰੋ ਕਰਤੇ ਜੀ। ਔਰ ਮੈਂ ਦੂਜੀ ਗੱਲ ਇਹ ਐਡ ਕਰਨੀ ਚਾਹੁੰਦਾ ਵੀ ਕਾਰਡ ਬਣਾਉਣ ਨੂੰ ਟਾਈਮ ਲੱਗ ਸਕਦਾ, ਬਟ ਸਕੀਮ ਲਾਗੂ ਹੋ ਚੁੱਕੀ ਆ। ਜਿਹੜੇ ਵੀ ਕਿਸੇ ਮੇਰੇ ਭੈਣ ਭਰਾ ਨੂੰ, ਰੱਬ ਕਰੇ ਲੋੜ ਨਾ ਪਵੇ, ਅਸੀਂ ਅਰਦਾਸ ਕਰਦੇ ਹਾਂ ਵੀ ਤੁਸੀਂ ਤੰਦਰੁਸਤ ਰਹੋ, ਬਟ ਜਿਹਨੂੰ ਹਸਪਤਾਲ ਜਾਣਾ ਪਵੇ, ਉਹ ਹਸਪਤਾਲ ਵਿੱਚ ਆਪਣਾ ਆਧਾਰ ਕਾਰਡ ਤੇ ਵੋਟਰ ਕਾਰਡ ਨਾਲ ਲੈ ਕੇ ਜਾਣਾ। ਮੌਕੇ ਤੇ ਉਸੇ ਵੇਲੇ ਉੱਥੇ ਕਾਰਡ ਬਣ ਕੇ, ਇਹ ਸਾਰੇ ਸਾਡੇ ਸਰਕਾਰੀ ਮੈਡੀਕਲ ਕਾਲਜਸ ਤੇ ਜ਼ਿਲ੍ਹਾ ਹਸਪਤਾਲ ਤੇ ਸਬ ਡਿਵੀਜ਼ਨ ਹਸਪਤਾਲ ਜਿਹੜੇ ਸਾਡੇ ਹੈਗੇ ਆ, ਇਹ ਪੈਂਹਠ ਦੇ ਕਰੀਬ ਹਸਪਤਾਲ ਹੈ, ਇਹਨਾਂ ਦੇ ਵਿੱਚ ਸੁਵਿਧਾ ਹੈਗੀ ਆ ਕਿ ਮੌਕੇ ਤੇ ਹੀ ਕਾਰਡ ਬਣਾ ਕੇ ਆਪਣਾ ਇਲਾਜ ਕਰਾ ਕੇ ਆਪਣੇ ਘਰ ਜਾਓ, ਤੰਦਰੁਸਤ ਕਰੋ, ਆਪਣੇ ਪਰਿਵਾਰ ਦੀ ਪਰਵਰਿਸ਼ ਕਰੋ।
ਡਾਕਟਰ ਸਾਹਿਬ, ਜਿਹੜਾ ਕੋਈ ਸਿੰਗਲ ਮੈਨ ਹੈ, ਮੰਨ ਲਓ ਕਿ ਤਾਂ ਹਸਬੈਂਡ ਹੈ ਤੇ ਉਹਦੀ ਵਾਈਫ ਹੈ ਇਕੱਲੀ, ਜਾਂ ਵਾਈਫ ਹੈ ਹਸਬੈਂਡ ਇਕੱਲਾ ਹੈ, ਜਾਂ ਬੱਚੇ ਮੈਰਿਡ ਹੋ ਗਏ, ਸਿੰਗਲ ਰਹਿ ਗਿਆ, ਉਹਦਾ ਕਾਰਡ ਨਹੀਂ ਬਣ ਰਿਹਾ, ਉਹਦਾ ਕਾਰਡ?
ਦੇਖੋ, ਸਾਰਿਆਂ ਦੇ ਕਾਰਡ ਬਣ ਰਹੇ ਆ। ਕੁਛ ਇੱਕ ਜਿਹੜੀਆਂ ਹੈਗੀਆਂ, ਜਿਵੇਂ ਐਨ ਐਚ ਏ ਦਾ ਪੋਰਟਲ ਹੈ, ਇਹਦੇ ਵਿੱਚ ਦੋ ਤਿੰਨ ਚਾਰ ਸਟੈਪਸ ਹੈਗੇ ਆ, ਲੇਕਿਨ ਅਸੀਂ ਉਹਦਾ ਬੰਦੋਬਸਤ ਕਰਤਾ ਵੀ ਜੇ ਇਕੱਲਾ ਬੰਦਾ ਵੀ ਆ, ਸਿੰਗਲ ਬੰਦਾ ਵੀ ਆ, ਉਹਦਾ ਅਜੇ ਜਿੱਥੇ ਆਪਣੇ ਸੁਵਿਧਾ ਸੈਂਟਰ ਜਾਂ ਜਿਹੜਾ ਸੀ ਐਸ ਸੀ ਹੈ ਜਾਂ ਜਿਹਨੂੰ ਅਸੀਂ ਵੀ ਐਲ ਈ ਕਹਿੰਦੇ, ਉੱਥੇ ਕਾਰਡ ਨਹੀਂ ਉਹਦਾ ਬਣ ਰਿਹਾ, ਬਟ ਜੇ ਉਹ ਹਸਪਤਾਲ 'ਚ ਆਏਗਾ ਤਾਂ ਸਾਡੇ ਕੋਲ ਹਸਪਤਾਲ 'ਚ ਅਸੀਂ ਪ੍ਰੋਵੀਜ਼ਨ ਕਰਦੇ ਵੀ ਉਹਦਾ ਮੌਕੇ 'ਤੇ ਕਾਰਡ ਬਣਾ ਕੇ ਉਹਦਾ ਇਲਾਜ ਵੀ ਫ੍ਰੀ ਕਰ।
ਡਾਕਟਰ ਸਾਹਿਬ, ਦਸ ਲੱਖ ਦੀ ਸਕੀਮ ਤੇ ਜ਼ਰੂਰ ਸ਼ੁਰੂ ਕਰ ਦਿੱਤੀ ਹੈ, ਪਰ ਅਵੇਅਰਨੈਸ ਦੀ ਕਿਤੇ ਨਾ ਕਿਤੇ ਕਮੀ ਰਹਿ ਰਹੀ ਹੈ। ਮਰੀਜ਼ ਹਜੇ ਵੀ ਕਹਿ ਰਹੇ ਨੇ ਕਿ ਕਾਰਡ ਜ਼ਰੂਰ ਬਣਾਏ ਜਾਂਦੇ ਨੇ, ਪਰ ਸਾਨੂੰ ਕਲੀਅਰ ਦੱਸਿਆ ਨਹੀਂ ਜਾ ਰਿਹਾ ਕਿ ਕਿਹੜੀ ਕਿਹੜੀ ਦਵਾਈਆਂ ਜਾਂ ਕਿ ਕਿਸ ਤਰ੍ਹਾਂ ਦਾ ਇਲਾਜ ਹੋਏਗਾ ਸਾਡੇ ਨਾਲ।
ਮੈਂ ਜਿਹੜਾ ਹੈਗਾ ਇਹ ਕਮੀ ਮੀਡੀਆ ਪੂਰੀ ਕਰ ਸਕਦਾ ਜੀ। ਸਾਡਾ ਸੁਨੇਹਾ ਤੁਸੀਂ ਹਰ ਘਰ ਤੱਕ ਪਹੁੰਚਾ ਸਕਦੇ ਹੋ। ਇਹਦੇ ਵਿੱਚ ਮੈਂ ਇਹ ਗੱਲ ਬੜਾ ਤੁਹਾਡਾ ਬਹੁਤ ਵਧੀਆ ਸਵਾਲ ਹੈ ਜੀ, ਇਹ ਇਹਦਾ ਜਵਾਬ ਸੁਣਨ ਵਾਲਾ। ਇਹਦੇ ਵਿੱਚ ਦੋ ਤਰ੍ਹਾਂ ਦੇ ਹਸਪਤਾਲ ਹੈ। ਇੱਕ ਤਾਂ ਹੈਗੇ ਸਰਕਾਰੀ ਹਸਪਤਾਲ, ਨਾਲ ਹੋ ਗਿਆ ਮੈਡੀਕਲ ਕਾਲਜ, ਇੱਕ ਆ ਗਏ ਪ੍ਰਾਈਵੇਟ ਹਸਪਤਾਲ। ਜਿਹੜੇ ਤਾਂ ਸਰਕਾਰੀ ਹਸਪਤਾਲ 'ਚ ਹੈ, ਉਹਦੇ 'ਚ ਜਿਹੜੀ ਮਰਜ਼ੀ ਬਿਮਾਰੀ ਹੋਵੇ, ਬੰਦਾ ਪੰਜਾਬ ਦਾ ਚਾਹੀਦਾ, ਜਿਹੜੀ ਮਰਜ਼ੀ ਉਹਦੀ ਉਮਰ ਹੋਵੇ, ਧਰਮ, ਜਾਤ, ਕੋਈ ਕ੍ਰਾਈਟੇਰੀਆ ਨਹੀਂ, ਹਰ ਬਿਮਾਰੀ ਦਾ ਇਲਾਜ ਹੋਊਗਾ, ਸੌ ਪਰਸੈਂਟ ਫ੍ਰੀ ਹੋਏਗਾ। ਜਿਹੜੇ ਪ੍ਰਾਈਵੇਟ ਹਸਪਤਾਲ ਹੈ, ਉਹਦੇ ਵਿੱਚ ਸਿਰਫ ਜਿਹੜੇ ਹੈਗੇ ਆ ਅਠਾਨਵੇਂ ਪੈਕੇਜ ਅਸੀਂ ਉਹਨੂੰ ਕਹਿੰਦੇ ਆ, ਬਾਈ ਸੌ ਉੱਥੇ ਵੀ ਫ੍ਰੀ ਹੈ, ਬਟ ਅਠਾਨਵੇਂ ਜਿਹੜੇ ਕੁਛ ਇੱਕ ਅਸੀਂ ਰਿਜ਼ਰਵ ਕੀਤੇ। ਜਿਵੇਂ ਮੈਂ ਮਿਸਾਲ ਦੇ ਤੌਰ 'ਤੇ ਕਹਿੰਦਾ ਵੀ ਜਿਵੇਂ ਗੋਡਿਆਂ ਦਾ ਆਪਰੇਸ਼ਨ ਕਰਨਾ, ਉਹ ਰਿਜ਼ਰਵ ਪੈਕੇਜ ਹੈ, ਉਹ ਤੁਸੀਂ ਸਰਕਾਰੀ 'ਚ ਕਰਾ ਸਕਦੇ ਹੋ। ਸਾਡੇ ਹੁਣ ਇਸ ਮੁੱਖ ਮੰਤਰੀ ਸਿਹਤ ਯੋਜਨਾ ਦੇ ਨਾਲ ਮਤਲਬ ਹਜ਼ਾਰਾਂ ਜੌਬਸ ਕ੍ਰੀਏਟ ਹੋ ਰਹੀਆਂ। ਇਸ ਕਰਕੇ ਮੈਂ ਕਹਿੰਦਾ ਕਿ ਬੱਚਿਆਂ ਨੂੰ ਵੀ ਇੱਕ ਤਾਂ ਗੋਲੀਆਂ ਤੋਂ ਦੂਰ ਰਹੋ, ਨਸ਼ੇ ਵਾਲੀਆਂ ਤੋਂ ਵੀ, ਚਲਾਉਣ ਵਾਲੀਆਂ ਤੋਂ ਵੀ। ਲੈਪਟਾਪ ਦਾ ਜ਼ਮਾਨਾ, ਏ ਆਈ ਦਾ ਜ਼ਮਾਨਾ, ਲੈਪਟਾਪ ਚੁੱਕੋ, ਸਾਡੇ ਕੋਲੇ ਆ ਜਾਓ। ਜੇ ਨਹੀਂ ਹੋਏ ਤਾਂ ਅਸੀਂ ਉਹ ਵੀ ਦੇ ਦਾਂਗੇ, ਸਾਰੀ ਇਕਵਿਪਮੈਂਟ ਦੇ ਦਾਂਗੇ ਅਸੀਂ। ਜਿਹੜਾ ਬੰਦਾ ਕੰਮ ਕਰਨਾ ਚਾਹੁੰਦਾ, if you want to work, if you have a laptop, I have a work for you. ਠੀਕ ਹੈ ਜੀ? ਨਾਲੇ ਕੰਮ ਕਰੋ, ਲੋਕਾਂ ਦੇ ਕਾਰਡ ਬਣਾਓ, ਨਾਲੇ ਪੁੰਨ ਤੇ ਨਾਲੇ ਫੜੀਆਂ।
ਸਰ ਇੱਕ
ਡਾਕਟਰ ਸਾਹਿਬ, ਇੱਕ ਰਜਿੰਦਰਾ ਦੇ ਮਰੀਜ਼ ਜ਼ਰੂਰ ਆਉਂਦੇ, ਲੇਕਿਨ ਉਹਨਾਂ ਦੇ ਜੇ ਪਰਿਵਾਰ ਵਾਸਤੇ ਰਹਿਣ ਵਾਸਤੇ ਜਾਂ ਸੌਣ ਵਾਸਤੇ ਜਗ੍ਹਾ ਨਹੀਂ ਹੈ, ਉਹ ਫੁੱਟਪਾਥ ਵੀ ਸੌਂਦੇ ਆ।
ਸਰ ਇੱਕ ਬੇਨਤੀ, ਸਰ ਇੱਕ ਰਿਕੁਐਸਟ ਹੈ ਸਰ, ਇਹ ਗਾਇਨੀ ਵਾਰਡ ਦੀ ਕਹਿੰਦੇ ਲਿਫਟ ਦਸ ਦਿਨ ਤੋਂ ਬੰਦ ਹੈ।
ਸਾਡੇ ਕੋਲ ਨਾ ਪਿੱਛੇ ਇੱਕ ਧਰਮਸ਼ਾਲਾ ਹੈਗੀ ਆ।
ਇਹ ਖੁਦ ਸਾਡਾ ਕੈਮਰਾਮੈਨ ਹੈ।
ਦਸ ਦਿਨ ਤੋਂ ਤਾਂ ਨਹੀਂ ਹੋਣੀ ਚਾਹੀਦੀ, ਇੰਨੀ ਦੇਰ ਤਾਂ ਨਹੀਂ ਲੱਗਣੀ ਚਾਹੀਦੀ।
ਤਿੰਨ ਦਿਨ ਤੋਂ ਹੈ ਸਰ,
ਦੋ ਬੰਦ।
ਸਰ, ਤਿੰਨ ਲਿਫਟਾਂ ਹੈ ਜੀ।
ਤਿੰਨ ਦਿਨ।
ਦੋ ਤੇ
ਤਿੰਨ ਤਿੰਨ ਲਿਫਟਾਂ ਹੈਗੀਆਂ
ਉਹ ਤਿੰਨ ਲਿਫਟਾਂ ਨੇ।
ਦੋ ਖਰਾਬ ਹੈ, ਇੱਕ ਚੱਲ ਰਹੀ ਹੈ ਜੀ। ਉਹਦਾ ਵਰਕਰ ਦੋ ਵਾਰ ਤੇ।
ਉਹਦੀ।